ਸਰਕਾਰ ਦੇ ਕੀਤੇ ਹੋਏ 2 ਸਾਲਾਂ ਦੇ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ ਕਿਉਂਕਿ ਜਿੰਨੇ ਕੰਮ ਮਾਨ ਸਰਕਾਰ ਨੇ 2 ਸਾਲਾਂ 'ਚ ਕੀਤੇ ਨੇ ਕਿਸੇ ਵੀ ਸਰਕਾਰ ਨੇ ਪਿਛਲੇ 67 ਸਾਲਾਂ 'ਚ ਨਹੀਂ ਕੀਤੇ ਹੋਣ ਚਾਹੇ ਨੌਕਰੀਆਂ ਦੀ ਗੱਲ ਹੋਵੇ ਚਾਹੇ ਹੈਲਥ ਦੀ ਗੱਲ ਹੋਵੇ ਚਾਹੇ ਐਜੂਕੇਸ਼ਨ ਦੀ ਗੱਲ ਹੋਵੇ ਚਾਹੇ ਬਿਜਲੀ ਮਾਫੀ ਦੀ ਗੱਲ ਹੋਵੇ ਚਾਹੇ ਖੇਤਾਂ ਵਾਲੀ ਬਿਜਲੀ ਦੀ ਗੱਲ ਹੋਵੇ ਸੋ ਦੋਸਤੋ ਬਾਕੀ ਦਾ ਪੰਜਾਬ ਸਰਕਾਰ ਦੇ ਸਾਰੇ ਕੰਮਾਂ ਬਾਰੇ ਤੁਹਾਨੂੰ ਪਤਾ ਹੀ ਹੈ ਮੈਂ ਜੋ ਸੋਚਿਆ ਜੇ ਤੁਸੀਂ ਮੈਨੂੰ ਮੌਕਾ ਦਿਨ ਤਾਂ ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਬਾਬਾ ਫਰੀਦ ਦੀ ਧਰਤੀ ਨੂੰ ਰੋਖ ਲਗਾ ਕੇ ਹਰਿਆ ਭਰਿਆ ਬਣਾਉਣਾ ਆਪਾਂ ਸਾਰਿਆਂ ਨੇ। ਸੋ ਹਰਿਆ ਭਰਿਆ ਬਣਾ ਕੇ ਆਪਾਂ ਵਾਤਾਵਰਨ ਬਚਾਉਣਾ ਹੈ। ਹਵਾ ਦੂਸ਼ਿਤ ਹੋਈ ਪਈ ਸਾਡੀ, ਪਾਣੀ ਦੂਸ਼ਿਤ ਹੋਏ ਪੈਨੇ ਉਹਨੂੰ ਬਚਾਉਣਾ ਹੈ। ਦੂਜੀ ਗੱਲ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਭਾਈਚਾਰਕ ਸਾਂਝ ਆਪਾਂ ਬਣਾ ਕੇ ਰੱਖਣੀ ਹੈ। ਕਿਸੇ ਵੀ ਪਾਰਟੀ ਕਰਕੇ ਆਪਾਂ ਆਪਣੇ ਪਿੰਡ ਆਪਣੇ ਮੁਹੱਲੇ ਦੇ ਵਿੱਚ ਇੱਕ ਦੂਜੇ ਨਾਲ ਲੜਨਾ ਨਹੀਂ। ਕਿਉਂਕਿ ਸਿਆਣੇ ਕਹਿੰਦੇ ਕਿ ਜੇ ਕੋਈ ਤੇ ਲਮਾਟ ਜਾ ਕੋਈ ਮੁਸੀਬਤ ਆਉਂਦੀ ਆ ਸਭ ਤੋਂ ਪਹਿਲਾਂ ਘਰੇ ਤੁਹਾਡਾ ਗਵੰਡੀ ਆਉਂਦਾ ਜਾਂ ਫਿਰ ਪਿੰਡ ਵਾਲਾ ਜਾਂ ਮਾਲੇ ਵਾਲਾ ਆਉ ਕੋਈ ਜਿਹੜੇ ਬਾਹਰਲੇ ਲੀਡਰ ਹੁੰਦੇ ਆ ਉਹ ਤਾਂ ਪਤਾ ਨਹੀਂ ਕਦੋਂ ਆਉਣੇ ਪਰ ਲੀਡਰਾਂ ਕਰਕੇ ਕੱਲ ਨੂੰ ਅਸੀਂ ਵੀ ਕਹਿੰਦੇ ਆ ਤੁਹਾਨੂੰ ਕੋਈ ਗੱਲ ਐਸੀ ਕਹਿੰਦੇ ਆ ਵੀ ਫਲਾਣੇ ਦਾ ਸਿਰ ਪਾੜ ਦੋ ਜਾ ਮੇ ਸਾਡੇ ਕੋਲ ਸਾਨੂੰ ਵੀ ਮੂੰਹ ਨਾ ਲਾਇਓ ਆਪਾਂ ਪਿਆਰ ਬਣਾ ਕੇ ਰੱਖਣਾ ਸਾਰਿਆਂ ਨੇ ਆਪਸ ਵਿੱਚ ਹਾਂ ਵਿਚਾਰ ਵਿਚਾਰ ਤਾਂ ਰਲ ਅਲੱਗ-ਅਲੱਗ ਆਪਣੀ ਹੋ ਸਕਦੀ ਹੈ ਪਰ ਆਪਾਂ ਲੜ ਕੇ ਨਹੀਂ ਕਿਸੇ ਨਾਲ ਰਹਿਣਾ ਪਿਆਰ ਬਣਾ ਕੇ ਰੱਖਣਾ ਹਰ ਇੱਕ ਪਾਰਟੀ ਦੇ ਬੰਦੇ ਦਾ ਪਿਆਰ ਬਣਾ ਕੇ ਰੱਖਣਾ ਕਿਸੇ ਨਾਲ ਵੀ ਕੋਈ ਤਲਖੀ ਨਹੀਂ ਹੋਣੀ ਕਿਸੇ ਲੀਡਰ ਕਰਕੇ ਜਾਂ ਕਿਸੇ ਪਾਰਟੀ ਕਰਕੇ ਆਪਾਂ ਆਪਸ ਵਿੱਚ ਬਗੜ ਨਹੀਂ ਪਾਉਣਾ ਸੋ ਦੂਜੀ ਗੱਲ ਕਿ ਆਪਾਂ ਇੱਥੇ ਖੇਤੀ ਦੇ ਆਧਾਰ ਤੇ ਸਾਰਾ ਸਾਰੀ ਕੰਸਟੀਚੁਐਂਸੀ ਹੈ ਇੱਥੇ ਆਪਾਂ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲੈ ਕੇ ਆਵਾਂਗੇ ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ ਸਾਡੇ ਮਜ਼ਦੂਰਾਂ ਨੂੰ ਵੀ ਸਾਡੇ ਵੱਲ ਬੱਚਿਆਂ ਨੂੰ ਉਹਨਾਂ ਨੂੰ ਰੋਜ਼ਗਾਰ ਮਿਲੂਗਾ ਸੋ ਬਾਕੀ ਸਕਿੱਲ ਸੈਂਟਰ ਖੋਲਾਂਗੇ ਕਿੱਥੇ ਹੱਥੀ ਕੰਮ ਸਿਖਾਇਆ ਜਾਊ ਬੱਚਿਆਂ ਨੂੰ ਜਿਵੇਂ ਤੁਸੀਂ ਦੇਖੇ ਹੋਣਾ ਦਾਤੀਆਂ ਘੁਰਪੇ ਬਣਾਉਣ ਵਾਲੇ ਬੰਦੇ ਅੱਜ ਕੰਬਾਈਨਾਂ ਤੇ ਟਰੈਕਟਰ ਬਣਾ ਰਹੇ ਨੇ ਵੱਡੀਆਂ ਵੱਡੀਆਂ ਫੈਕਟਰੀਆਂ ਨੇ ਕਿਉਂ ਨੇ ਉਹਨਾਂ ਦੀ ਐਡੀ ਐਡੀਆ ਫੈਕਟਰੀਆਂ ਬਣੀਆਂ ਕਿਉਂਕਿ ਉਹਨਾਂ ਕੋਲੇ ਹੱਥਾਂ ਦਾ ਹਨਰ ਸੀ ਹੱਥਾਂ ਨਾਲ ਮਿਹਨਤ ਕਰਦੇ ਸੀ ਸੋ ਮੈਂ ਦੁਨੀਆ ਘੁੰਮਿਆ ਪਰ ਕਿਤੇ ਵੀ ਕੋਈ ਬੰਦਾ ਜਿਹੜਾ ਹੱਥੀ ਕੰਮ ਜਾਣਦਾ ਉਹ ਮੈਂ ਕਦੇ ਭੁੱਖਾ ਮਰਦਾ ਨਹੀਂ ਦੇਖਿਆ ਸੋ ਆਪਣੇ ਬੱਚਿਆਂ ਚਾਹੇ ਜੇ ਹਨਰ ਪੈਦਾ ਕਰਾਂਗੇ ਜਿਹੜੇ ਨੌਕਰੀਆਂ ਪਿੱਛੇ ਨਾ ਭੱਜਣ ਬਲਕਿ 20 25 ਜਣੇ ਨੂੰ ਨੌਕਰੀਆਂ ਦੇਣ ਵਾਲੇ ਬਣਨ ਸੋ ਬਾਕੀ ਪਿੰਡ ਪਿੰਡ ਮਹੱਲੇ ਮਹੱਲੇ ਜਿਹੜੇ ਜਿੱਥੇ ਵੀ ਜਗ੍ਹਾ ਹੋਊਗੀ ਉੱਥੇ ਆਪਾਂ ਪਲੇਗਰਾਉਂਡ ਖੋਲਾ ਬਣਾਵਾਂਗੇ ਜਿਹੜੇ ਖੇਡ ਦੇ ਮੈਦਾਨ ਤਾਂ ਕਿ ਸਾਡੇ ਬੱਚੇ ਨਸ਼ਾ ਵਰਗੀਆਂ ਭੜੀਆਂ ਲਾਮਤਾਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਰੁਚੀ ਉਹਨਾਂ ਦੀ ਵਧੇ ਤੇ ਖੇਡ ਕੇ ਖੇਡਾਂ 'ਚ ਮੱਲਾ ਮਾਰ ਕੇ ਆਪਣੇ ਮਹੱਲੇ ਦਾ ਪਿੰਡ ਦਾ ਸੂਬੇ ਦਾ ਤੇ ਦੇਸ਼ ਦਾ ਨਾਮ ਰੌਸ਼ਨ ਕਰਨ ਸੋ ਦੋਸਤੋ ਮੈਂ ਤੁਹਾਨੂੰ ਉਹੀ ਬੇਨਤੀ ਕਰਦਾ ਕਿ ਜੇ ਤੁਸੀਂ ਚਾਹੋ ਕਿ ਐਸੀ ਇਮਾਨਦਾਰ ਸਰਕਾਰ ਦੇ ਨੁਮਾਇੰਦੇ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਵੀ ਹੋਣ ਤਾ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਵਾ ਕੇ ਸਰਦਾਰ ਭਗਵਾਨ ਸਿੰਘ ਮਾਨ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਮੋੜ ਤੋਂ ਰੰਗਲਾ ਪੰਜਾਬ ਬਣਾ ਸਕੀਏ ਇਹ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਜਿੰਨੇ ਆ ਦੋ ਸਾਲਾਂ ਚ ਕੰਮ ਹੋਏ ਨੇ ਜੇ ਤੁਸੀਂ ਮੈਨੂੰ ਮੌਕਾ ਦਿਨੇ ਹੋ ਅਗਲੇ ਤਿੰਨ ਸਾਲਾਂ ਚ ਇਹ ਤੋਂ 10 ਗੁਣਾ ਰਫਤਾਰ ਦੇ ਨਾਲ ਕੰਮ ਕਰਾਂਗੇ ਇਸ ਇਲਾਕੇ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਜਿੰਦਾਬਾਦ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੰਨੀ ਗਰਮੀ ਦੇ ਵਿੱਚ ਬਹੁਤ देर ਦੇ ਬੈਠੇ ਹੋ ਔਰ ਸਾਡੀਆਂ ਭੈਣਾਂ ਸਾਡੀਆਂ ਮਾਮਾ ਸਾਡੀਆਂ ਬੱਚੀਆਂ ਭਰਾ ਬਜ਼ੁਰਗ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਕਹਿੰਦਾ ਮੈਂ ਖੇਮਾਂ ਦਾ ਜੱਜ ਕਾ ਵਾਹਿਗੁਰੂ ਜੀ ਕਾ ਖਾਲਸਾ